ਆਹ ਤਾਂ ਮੈਨੂੰ ਪਾਲੀ ਲੱਗਦੀ ਆ।
ਤਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪਾਲੀ, ਹੋਰ ਕਿਵੇਂ ਆ?
ਵਧੀਆ, ਤੁਸੀਂ ਕਿੱਥੇ ਧੁੱਪੇ ਘੁੰਮੀ ਜਾਂਦੇ ਹੋ?
ਉਹ ਗੈਵੀ ਦਾ ਬਾਹਰੋਂ ਫੋਨ ਆਇਆ ਸੀ, ਉਹ ਜਵਾਕਾਂ ਕੋਲ ਗਈ ਹੋਈ ਆ।
ਅੱਛਾ।
ਕਹਿੰਦੀ ਮੈਨੂੰ ਗਰਾਰੇ ਸ਼ਰਾਰੇ ਜੇ ਸਵਾ ਦੇ, ਮੈਂ ਬੁਟੀਕ ਵਾਲੀ ਕੋਲ ਗਈ ਸੀ। ਮੈਂ ਕਿਹਾ ਮੈਂ ਪੁੱਛ ਕੇ ਆਵਾਂ। ਹੋਰ
ਗਰਮੀ ਬਹੁਤ ਆ ਤਾਈ, ਤੂੰ ਧੁੱਪੇ ਘੁੰਮੀ ਜਾਂਦੀ ਦੱਸ।
ਚੱਲ ਪੁੱਤ, ਜਿਹੜਾ ਕੰਮ ਕਰਨਾ ਬੱਚਿਆਂ ਦਾ ਮਾਵਾਂ ਨੇ ਕਰਨਾ, ਹੋਰ ਤਾਂ ਹੁਣ ਕਿਹਨੇ ਕਰਨਾ ਹਨਾ? ਜਦੋਂ ਘਰੇ ਨੀ ਜ਼ਿੰਮੇਵਾਰੀ ਵੀ ਬਣਦੀ ਆ।
ਉਹ ਤਾਂ ਹੈ।
ਹੋਰ
ਬਸ ਵਧੀਆ, ਤੁਸੀਂ ਸੁਣਾਓ?
ਬੱਚਿਆਂ ਨੂੰ ਛੁੱਟੀਆਂ ਹੋ ਗਈਆਂ ਹੈ?
ਬੱਚਿਆਂ ਤਾਈ ਨਿਕਲੀ ਬੜੀ ਔਖੀ ਆ, ਘਰ ਦੇ ਕੰਮ ਕਰ ਕਿੱਥੇ ਨਿਕਲਦਾ। ਸਾਲ ਚ ਮਸਾਂ ਬੱਚਿਆਂ ਨੂੰ ਛੁੱਟੀਆਂ ਪੈਂਦੀਆਂ, ਫੇਰ ਇੱਕ ਗੇੜਾ ਲੱਗਦਾ।
ਉਹੀ ਤਾਂ ਹੈ। ਚੱਲ ਛੁੱਟੀਆਂ ਵੀ ਰੱਬ ਨੇ ਵਧੀਆ ਹੀ ਬਣਾਈਆਂ ਨੇ ਊਂ ਤਾਂ, ਜੇ ਕੁੜੀਆਂ ਤੋਂ ਊਂ ਨੀ ਨਿਕਲ ਹੁੰਦਾ, ਚੱਲ ਸਾਲ ਮਗਰੋਂ ਤਾਂ ਆਈ ਜਾਂਦੀਆਂ ਨੇ ਪੇਕੇ ਮਿਲਣ। ਮਾਵਾਂ ਤਾਂ ਪਤਾ ਉਡੀਕਦੀਆਂ ਰਹਿੰਦੀਆਂ ਕਦੋਂ ਛੁੱਟੀਆਂ ਹੋਣ, ਕਦੋਂ ਧੀਆਂ ਆਉਣ। ਤੇਰੀ ਮੰਮੀ ਨੂੰ ਤਾਂ ਹਾਂ ਖੁਸ਼ ਹੋ ਜੂ ਤੈਨੂੰ ਦੇਖ ਕੇ ਵੀ ਮੇਰੀ ਪਾਲੀ ਆ ਗਈ ਹੈ।
ਉਹ ਤਾਈ ਬੜੀ ਮੁਸ਼ਕਿਲ ਨਾਲ ਘਰੋਂ ਨਿਕਲੀ ਮੈਂ ਤਾਂ।
ਹੋਰ ਪਾਲੀ, ਆ ਜਾ ਹੁਣ ਇੱਧਰ ਨੂੰ ਚੱਲੀਏ।
ਬਸ ਤਾਈ ਆਉਂਗੀ, ਗਰਮੀ ਬਹੁਤ ਆ। ਇੱਕ ਤਾਂ ਮੈਂ ਆਟੋ ਵਾਲਾ ਬੜਾ ਔਖਾ ਲਿਆਇਆ, ਰੁਕ ਰੁਕ ਕੇ ਤਾਂ ਲਿਆਇਆ।
ਕੋਈ ਨਾ, ਮਿਲ ਕੇ ਜਾਈ ਫਿਰ।
ਚੱਲ ਠੀਕ ਹੈ ਤਾਈ, ਚੰਗਾ।
ਚੰਗਾ। ਲੈ ਹੁਣ ਤਾਂ ਇਹਦੀ ਲੰਬੜਾਂ ਦੀ ਪਾਲੀ ਵੀ ਆ ਗਈ, ਉਹਨਾਂ ਦੇਬੋ ਕੀ ਰਾਣੀ ਵੀ ਆ ਗਈ, ਇੱਕ ਮੇਰੀ ਗੁੱਡੀ ਨਹੀਂ ਆਈ। ਇਹ ਕੋਈ ਸੱਸ ਆ ਵੀ ਸੁਭਾਅ ਚ ਅੰਦਰ ਆਈ ਆ, ਖਨੀ ਆਉਣ ਦਊ ਖਨੀ ਨਾ। ਮਾਵਾਂ ਨੇ ਤਾਂ ਸਾਲ ਮਗਰੋਂ ਕਿਤੇ ਧੀਆਂ ਕੋਲ ਢਿੱਡ ਫੋਲਣਾ ਹੁੰਦਾ, ਆਹੀ ਟਾਈਮ ਹੁੰਦਾ। ਸਾਰਾ ਸਾਲ ਤਾਂ ਨਿਕਲਿਆ ਨਹੀਂ ਜਾਂਦਾ ਨਿਆਣਿਆਂ ਤੋਂ। ਆ ਹੁਣ ਕੁੜੀ ਨੇ ਆਉਣਾ, ਹੁਣ ਉਹਨੇ ਕੋਈ ਨਾ ਕੋਈ ਪਿੱਟਣਾ ਪਾ ਕੇ ਬਹਿ ਜਾਣਾ। ਮੈਂ ਤਾਂ ਰੋਜ਼ ਉਡੀਕਦੀ ਆ ਵੀ ਕਦੋਂ ਮੇਰੀ ਕੁੜੀ ਆਊਗੀ, ਕਦੋਂ ਮੈਂ ਉਹਨੂੰ ਮਿਲੂੰਗੀ, ਕਦੋਂ ਢਿੱਡ ਫੋਲੂੰਗੀ। ਚੱਲ ਆਹ ਦੇਖ ਲੈ ਕਿਹੋ ਜਿਹੀ ਵੱਢਣ ਜੋਗੀ ਆ। ਦੁਪਹਿਰਾ ਸਿਖਰ ਗੇਟ ਖੁੱਲਾ ਹੀ ਰੱਖਿਆ ਪਿਆ, ਚਾਹੇ ਕੋਈ ਆ ਵੜੇ। ਇੰਨਾ ਦਿਮਾਗ ਨਹੀਂ ਇਹਦਾ ਕੰਮ ਕਰਦਾ ਵੀ ਦੁਪਹਿਰਾ ਸਿਖਰ ਆ ਵੀ ਮੈਂ ਗੇਟ ਹੀ ਬੰਦ ਕਰ ਲਾਂ। ਇਹਨੇ ਤਾਂ ਦਿਮਾਗ ਖਾਧਾ ਪਿਆ, ਭੋਰਾ ਦਿਮਾਗ ਨਹੀਂ ਹੈ ਇਹਦਾ। ਇੰਨਾ ਇਹਨੇ ਪਰੇਸ਼ਾਨ ਕੀਤਾ। ਆ ਲੈਣ ਦੇ ਮੇਰੀ ਗੁੱਡੀ ਨੂੰ। ਟੀਨਾਂ ਤੇਰੀਆਂ ਤਾਂ ਮੈਂ ਗਿਣ ਗਿਣ ਕੇ ਸ਼ਿਕਾਇਤਾਂ ਲਾਉਂ ਤੈਨੂੰ, ਫੇਰ ਪਤਾ ਦਊ ਉਹ ਸਮਾਰ ਕੇ, ਫੇਰ ਤੈਨੂੰ ਅਕਲ ਆਊਗੀ। ਆਉਣੀ ਫੇਰ ਵੀ ਨਹੀਂ ਤੈਨੂੰ। ਬੇਅਕਲ ਨੂੰਹਾਂ ਨੂੰ ਕਿੱਥੇ ਅਕਲ ਆਉਂਦੀਆਂ ਨੇ। ਵਿਹਲੀ ਰੰਨ ਪਰਾਹੁਣੇ ਜੋਗੀ। ਆ ਤੂੰ ਕੀ ਕਰਨ ਲੱਗੀ ਹੋਈ ਆ? ਕਦੇ ਕੱਪੜੇ ਬੈਗ 'ਚ ਪਾ ਲੈ, ਕਦੇ ਕੱਢ ਲੈ। ਬੋਰੀ ਬਿਸਤਰਾ ਜੇ ਉਹੀ ਕਦੇ ਬੰਨ ਲੈਂਦੀ ਆ, ਕਦੇ ਖੋਲ ਲੈਂਦੀ ਆ। ਮੈਂ ਤਾਂ ਸਮਝ ਨਹੀਂ ਆਉਂਦੀ ਕੀ ਕਰਦੀ ਆ ਤੂੰ।
ਮੰਮੀ, ਤੁਹਾਨੂੰ ਪਤਾ ਤਾਂ ਹੈ ਸਰਗਮ ਨੂੰ ਕੱਲ ਗਰਮੀਆਂ ਦੀ ਛੁੱਟੀਆਂ ਪੈ ਗਈਆਂ ਤੇ ਉਧਰੋਂ ਮੇਰੇ ਮੰਮੀ ਡੈਡੀ ਦਾ ਤੇ ਵੀਰੇ ਭਾਬੀ ਦਾ ਫੋਨ ਆਈ ਜਾਂਦਾ ਕਿ ਤੁਸੀਂ ਕਦੋਂ ਆਣਾ ਆ। ਆਸ-ਪਾਸ ਦੀਆਂ ਸਾਰੀਆਂ ਕੁੜੀਆਂ ਆ ਗਈਆਂ, ਮੈਂ ਰਹਿ ਗਈ, ਤਾਂ ਹੀ ਤਾਂ ਮੈਂ ਪੈਕਿੰਗ ਲਾਈ ਹੋਈ ਹੈ ਕਰਨ। ਤੁਹਾਨੂੰ ਤਾਂ ਪਤਾ ਹੀ ਆ ਕਿ ਧੀਆਂ ਨੂੰ ਪੇਕੇ ਕਿੰਨੇ ਪਿਆਰੇ ਹੁੰਦੇ ਨੇ ਤੇ ਪੇਕੇ ਛੁੱਟੀਆਂ ਕੱਟਣ ਦਾ ਚਾਅ ਹੀ ਅਲੱਗ ਹੁੰਦਾ।
ਚਾਅ ਹੁੰਦਾ ਪੇਕਿਆਂ ਦਾ। ਕਿਹਨੂੰ ਪੁੱਛ ਕੇ ਤੂੰ ਆਹ ਪੈਕਿੰਗ ਕਰਨ ਲੱਗੀ ਹੋਈ ਆ? ਮੈਂ ਤਾਂ ਪੁੱਛਣਾ ਨਹੀਂ ਸੀ ਤੈਨੂੰ? ਲੈਦਾ ਚਾਅ।
ਇਹਨਾਂ ਨਾਲ ਮੈਂ ਕੱਲ ਰਾਤ ਨੂੰ ਫੋਨ ਤੇ ਗੱਲ ਕਰ ਲਈ ਸੀ, ਇਹ ਕਹਿੰਦੇ ਕੋਈ ਗੱਲ ਨਹੀਂ, ਲਾਇਆ ਦਸ ਪੰਦਰਾਂ ਦਿਨ ਪੇਕੇ।
ਹਾਏ ਰੱਬਾ, ਇਹਨੇ ਤਾਂ ਮੇਰਾ ਪੁੱਤ ਵੀ ਬੱਸ 'ਚ ਕੀਤਾ ਪਿਆ। ਨਾ ਪੁੱਤ ਨੂੰ ਤਾਂ ਪੁੱਛ ਲਿਆ ਸੀ, ਮੈਨੂੰ ਪੁੱਛਣਾ ਤਾਂ ਕੋਈ ਜ਼ਰੂਰੀ ਨਹੀਂ ਸਮਝਿਆ। ਮੈਨੂੰ ਨਹੀਂ ਪੁੱਛਣਾ ਸੀ ਪਹਿਲਾਂ ਵੀ ਮੈਂ ਜਾਵਾਂ ਕਿ ਨਾ ਜਾਵਾਂ? ਮੇਰੀ ਗੱਲ ਸੁਣ, ਕੋਈ ਲੋੜ ਨਹੀਂ ਪੇਕੇ ਪੁੱਕੇ ਜਾਣ ਦੀ। ਕਿਵੇਂ ਇਹਨੇ ਸਮਾਨ ਪੈਕ ਕੀਤਾ ਦੇਤਾ, ਦੇਖ ਕੀ ਕੁਛ, ਕਿੰਨਾ ਕੁਛ। ਹਾਏ ਹਾਏ, ਇੰਨੇ ਦਿਨ ਕਿੰਨੇ ਕੁ ਲਾ ਕੇ ਆਉਣੇ ਆ, ਤੂੰ ਦੱਸ ਮੈਨੂੰ, ਹੈ? ਦੱਸ ਲੈ। ਹਾਏ ਹਾਏ, ਨੀ ਜੀਨਾਂ ਵੀ ਲੈ ਕੇ ਚੱਲੀ ਆ। ਪੇਕੀ ਜੀਨ ਕੌਣ ਪਾਉਂਦਾ? ਖਬਰਾਂ ਕੀ ਕਰਦੀ ਆ, ਸਮਝ ਨਹੀਂ ਆਉਂਦੀ ਮੈਨੂੰ ਤਾਂ। ਕਿਤੇ ਨਹੀਂ ਜਾਣਾ, ਬੈਠ ਆਰਾਮ ਨਾਲ। ਹਾਏ।
ਉਹ ਕੀ ਹੋ ਗਿਆ ਬੇਬੇ? ਆਏ ਹਾਏ ਹਾਏ ਕਰਦੀ ਆਉਣੀ ਆ, ਸਿਹਤ ਠੀਕ ਨਹੀਂ ਹੈ? ਸੁੱਖ ਹੈ?
ਸੁੱਖ ਤੇਰੀ ਮਾਂ ਦੇ ਕਰਮਾਂ 'ਚ ਕਿੱਥੇ ਪੁੱਤ ਸੁੱਖ।
ਨਾ ਹੁਣ ਕੀ ਹੋ ਗਿਆ ਦੱਸ?
ਹੋਣਾ ਕੀ ਆ ਕਰਮੇ, ਜਾਨ ਖਾਂਦੀ ਆ। ਮੈਂ ਹੁਣ ਅੰਦਰ ਗਈ ਤੇ ਜਾਂਦੀ ਨੂੰ ਨਾ ਬੈਗ ਪੈਕ ਕਰਨ ਲੱਗੀ ਪਈ ਆ। ਜੇ ਮੈਂ ਕਿਹਾ ਵੀ ਆ ਤੂੰ ਕੀ ਕਰਦੀ ਆ, ਤਾਂ ਮੈਨੂੰ ਕਹਿੰਦੀ ਮੈਂ ਪੇਕਿਆਂ ਨੂੰ ਜਾਣਾ, ਆਖੇ ਛੁੱਟੀਆਂ ਹੋ ਗਈਆਂ ਮੁੰਡੇ ਨੂੰ। ਹੁਣ ਦੱਸ ਮੈਨੂੰ, ਗੁੱਡੀ ਨੇ ਆਉਣਾ, ਇਹ ਤਾਂ ਮੈਨੂੰ ਪੁੱਛਦੀ ਤਾਂ ਸਹੀ। ਇਹਨੇ ਮੈਨੂੰ ਪੁੱਛਿਆ ਵੀ ਨਹੀਂ ਮੈਂ ਜਾਵਾਂ ਕਿ ਨਾ ਜਾਵਾਂ।
ਉਹ ਤੂੰ ਨਾ ਰੋਕ ਕੇ ਹੁਣ ਐਵੇਂ ਕਲੇਸ਼ ਨਾ ਪਾ ਦੀ। ਉਹ ਕਿੱਥੇ ਜਾਂਦੀ ਇਹ? ਨਾ ਤੂੰ ਜਾਣ ਦਿੰਨੀ ਆ ਤੇ ਆਪਾਂ ਕਹਿੰਦੇ ਨੇ ਆਹ ਕੰਮ ਔਖਾ, ਉਹ ਕੰਮ ਔਖਾ। ਹੁਣ ਸਾਲ ਬਾਅਦ ਚੱਲੀ ਐ, ਹੁਣ ਤੂੰ ਨੰਨਾ ਨਾ ਪਾ ਇਹਨੂੰ, ਹੱਸਦੀ ਖੇਡਦੀ ਨੂੰ ਇਹਦੇ ਪੇਕੇ ਛੁੱਟੀਆਂ ਕੱਟਣ ਭੇਜ ਦੇ ਤੂੰ।
ਤੇਰੇ ਦਿਮਾਗ ਤੇ ਹੈਰਾਨ ਆ ਮੈਂ ਤਾਂ ਵੀ ਤੇਰੇ ਦਿਮਾਗ ਨੂੰ ਕੀ ਹੋ ਗਿਆ। ਰਾਜੇ ਨੂੰ ਤਾਂ ਫੋਨ ਕਰਕੇ ਪੁੱਛ ਲਿਆ, ਮੈਨੂੰ ਘਰੇ ਬੈਠੇ ਮੈਨੂੰ ਇੱਕ ਵਾਰੀ ਪੁੱਛਿਆ, ਫਿਰ ਮੇਰਾ ਕੋਈ ਹੈ ਹੀ ਨਹੀਂ ਵੀ ਮੈਂ ਇਹਨੂੰ ਵੀ ਪੁੱਛਣ ਦੀ ਹੈ ਕਿਸੇ ਨੂੰ ਲੋੜ। ਮੈਂ ਤਾਂ ਹੁਣ ਨਾ ਸਾਰਿਆਂ ਦੇ ਕਮਲਿਆਂ ਤੋਂ ਕਮਲੀ ਹੋ ਗਈ, ਸਾਰਿਆਂ ਤੇ ਬੋਝ ਆ ਮੈਂ। ਤੁਹਾਨੂੰ ਤਾਂ ਆਏ ਆ ਵੀ ਦੋ ਰੋਟੀਆਂ ਖਾਤਰ ਮੂੰਹ ਤੇ ਸ਼ੱਕਰੀ ਪਾ ਲਵੇ। ਹੁਣ ਤੁਸੀਂ ਸਾਰੇ ਸਿਆਣੇ, ਮਾਂ ਤਾਂ ਤੁਹਾਡੀ ਕਮਲੀ ਹੋ ਗਈ।
ਓਹੋ ਬੇਬੇ, ਤੂੰ ਗੱਲ ਤਾਂ ਸੁਣ ਲੈ, ਦੱਸ ਇਹ ਚ ਰੋਣ ਵਾਲੀ ਭਲਾ ਕਿਹੜੀ ਗੱਲ ਹੈ? ਬਿਨਾਂ ਗੱਲ ਤੋਂ ਤੂੰ ਗੁੱਸੇ ਹੋ ਗਈ। ਉਹ ਕੋਈ ਨਾ ਕੋਈ ਹੱਲ ਕੱਢਦੇ ਆ ਜਿਹਦੇ ਨਾਲ ਇਹ ਵੀ ਖੁਸ਼ ਰਵੇ, ਆਪਾਂ ਵੀ ਤੇ ਗੁੱਡੀ ਵੀ।
ਤੁਹਾਡੇ 'ਚ ਕੋਈ ਕਬੀਲਦਾਰਾਂ ਵਾਲੀ ਗੱਲ ਹੈਗੀ ਆ? ਹੈਂ, ਇਹਨੇ ਤੁਹਾਨੂੰ ਫੋਨ ਕਰਤਾ, ਤੁਸੀਂ ਲੈਣ ਆ ਗਏ, ਤੁਸੀਂ ਮੈਨੂੰ ਪੁੱਛਣਾ ਨਹੀਂ ਸੀ? ਤੁਹਾਨੂੰ ਬਿਲਕੁਲ ਹੀ ਨਹੀਂ ਪਤਾ ਵੀ ਜੇ ਕੁੜੀ ਕੁੜੀ ਵਿਆਹ ਦੇਈਦੀ ਆ ਤਾਂ ਸੱਸ ਸਹੁਰਿਆਂ ਨੂੰ, ਘਰਦਿਆਂ ਨੂੰ ਵੀ ਪੁੱਛੀਦਾ ਹੈਂ? ਇਹਨੇ ਤੁਹਾਨੂੰ ਫੋਨ ਕਰਤਾ, ਤੁਸੀਂ ਮੂੰਹ ਚੱਕ ਕੇ ਲੈਣ ਆ ਗਏ। ਇਹ ਤਾਂ ਮੈਨੂੰ ਤੁਹਾਡੀ ਕੋਈ ਲੱਗਦੀ ਨਹੀਂ ਹੈ ਵੀ ਅਕਲਮੰਦੀ ਦੀ ਗੱਲ।
ਉਹ ਭੈਣ ਜੀ, ਤੁਸੀਂ ਆ ਕੀ ਗੱਲ ਕਰਤੀ? ਅਸੀਂ ਕੋਈ ਲੋਨ ਲੈਣ ਆਏ ਆ? ਅਸੀਂ ਆਪਣੀ ਕੁੜੀ ਲੈਣ ਆਏ ਹਾਂ। ਅਸੀਂ ਇੱਧਰ ਆਏ ਸੀ, ਸੋਚਿਆ ਚਲੋ ਗਰਮੀਆਂ ਦੇ ਵਿੱਚ ਬੱਚਿਆਂ ਨੂੰ ਛੁੱਟੀਆਂ ਹੋਈਆਂ ਤੇ ਉਹਨੂੰ ਅਸੀਂ ਆਪ ਜਾ ਕੇ ਲੈ ਆਉਂਦੇ ਹਾਂ। ਕਿੱਥੇ ਤੁਸੀਂ ਵੀ ਨਾਲ ਤੁਰੇ ਫਿਰੋਗੇ ਧੁੱਪ ਦੇ ਵਿੱਚ, ਫਿਰ ਤੁਸੀਂ ਕਹਿਣਾ ਸੀ ਆਹ ਹੋ ਗਿਆ ਤਾਂ ਆਹ ਹੋ ਗਿਆ, ਮੈਂ ਗਰਮੀ 'ਚ ਮਰ ਗਈ। ਅਸੀਂ ਸੋਚਿਆ ਨਾਲੇ ਲੈ ਆਉਂਦੇ, ਨਾਲੇ ਤੁਹਾਡਾ ਹਾਲ ਚਾਲ ਪੁੱਛ ਆਉਂਦੇ ਹਾਂ। ਠੀਕ ਹੈ ਜੀ, ਅੱਛਾ ਤਾਂ ਤੁਹਾਡਾ ਹੱਥ ਵਟਾਉਣ ਆਏ ਹਾਂ ਸਗੋਂ ਅਸੀਂ। ਹੱਸਦੇ ਖੇਡਦੇ ਕੁੜੀ ਨੂੰ ਤੋਰੋ।
ਜਾ ਪਰੇ ਵੀਰ ਜੀ, ਤੁਹਾਨੂੰ ਵੀ ਪਤਾ ਨਹੀਂ ਲੱਗਦਾ, ਤੁਸੀਂ ਆਪਦੀਆਂ ਹੀ ਜਬੜੀਆਂ ਜੀਆਂ ਮਾਰਨ ਲੱਗ ਜਾਂਦੇ ਹੋ। ਕੋਈ ਅਕਲਮੰਦੀ ਦੀ ਗੱਲ ਕਰ ਲਿਆ ਕਰੋ।
ਭੈਣ ਜੀ, ਤੁਸੀਂ ਏਦਾਂ ਦੀਆਂ ਗੱਲਾਂ ਨਾ ਕਰੋ, ਹੱਸਦੇ ਖੇਡਦੇ ਸਾਡੀ ਧੀ ਨੂੰ ਸਾਡੇ ਨਾਲ ਭੇਜੋ।
ਤੁਸੀਂ ਕੁਛ ਤਾਂ ਸੋਚੋ ਕਹਿਣ ਲੱਗੇ, ਤੁਸੀਂ ਮੈਨੂੰ ਹੁਕਮ ਲਾਉਂਦੇ ਹੋ ਕਿ ਮੈਨੂੰ ਤੁਸੀਂ ਪੁੱਛਦੇ ਪਏ ਹੋ? ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ। ਨਾਲੇ ਤੁਸੀਂ ਇਹ ਸੋਚੋ ਵੀ ਇਹਨੂੰ ਮੈਂ ਕਿੱਦਾਂ ਭੇਜ ਦਵਾਂ? ਮੇਰੀ ਕੁੜੀ ਨੇ ਵੀ ਛੁੱਟੀਆਂ ਕੱਟਣ ਆਉਣਾ, ਉਹ ਰੋਟੀਆਂ ਆਪੇ ਪਕਾ ਕੇ ਖਾਊਗੀ, ਚਾਰ ਦਿਨ ਰਹਿਣਾ ਉਹਨੇ। ਤੁਸੀਂ ਤਾਂ ਇਹ ਕਹਿੰਦੇ ਹੋ ਵੀ ਮੇਰੀ ਕੁੜੀ ਆਵੇ, ਆਪੇ ਰੋਟੀਆਂ ਨਾਲੇ ਪਕਾਵੇ ਨਾਲੇ ਸਾਨੂੰ ਖਿਲਾਵੇ, ਫਿਰ ਉਹਨੂੰ ਚਾਰ ਘਰ ਹੋਰ ਲਵਾ ਦਿੰਨੇ ਆ, ਇਹਨੂੰ ਤੁਸੀਂ ਬਿਠਾ ਕੇ ਖਿਲਾਓ। ਕੁਛ ਸੋਚੋ ਕਹਿਣ ਲੱਗੇ, ਇਹਦਾ ਨਹੀਂ ਦਿਮਾਗ ਕੰਮ ਕਰਦਾ ਵੀ ਮੇਰੀ ਨਨਾਣ ਨੇ ਆਉਣਾ, ਮੈਂ ਨਹੀਂ ਜਾਣਾ ਅੱਜ।
ਮੰਮੀ, ਤੁਸੀਂ ਗੁੱਸਾ ਨਾ ਹੋਵੋ, ਮੈਂ ਤਾਂ ਪਹਿਲਾਂ ਹੀ ਮੰਮੀ ਡੈਡੀ ਨੂੰ ਕਹਿਤਾ ਸੀ ਕਿ ਮੇਰੀ ਨਨਾਣ ਨੇ ਛੁੱਟੀਆਂ ਕੱਟਣ ਆਣਾ ਆ, ਮੇਰਾ ਆਣਾ ਔਖਾ ਆ, ਪਰ ਇਹ ਤਾਂ ਮੰਨੇ ਨਹੀਂ, ਮੇਰੇ ਖਹਿੜੇ ਪੈ ਗਏ। ਕਹਿੰਦੇ ਕੋਈ ਗੱਲ ਨਹੀਂ, ਅਸੀਂ ਆ ਕੇ ਤੇਰੀ ਸੱਸ ਨੂੰ ਆਪੇ ਮਨਾ ਲਾਂਗੇ, ਬੇਨਤੀ ਬੁਨਤੀ ਕਰਕੇ ਤੈਨੂੰ ਇੱਥੋਂ ਲੈ ਜਾਂਗੇ ਕੁਝ ਦਿਨ ਛੁੱਟੀਆਂ ਕੱਟਣ ਵਾਸਤੇ।
ਸਾਡੀ ਨੂੰਹ ਨੇ ਵੀ ਹੁਣ ਪੇਕੇ ਜਾਣਾ ਛੁੱਟੀਆਂ ਕੱਟਣ ਵਾਸਤੇ, ਅਸੀਂ ਤੇ ਨਹੀਂ ਰੋਕਿਆ। ਉਹ ਇਹੋ ਤਾਂ ਟਾਈਮ ਹੁੰਦਾ ਚਾਰ ਦਿਨ, ਧੀਆਂ ਆਪਣੇ ਪੇਕਿਆਂ ਦੇ ਜਾਂਦੀਆਂ, ਉਹ ਉੱਥੇ ਜਾ ਕੇ ਸਗੋਂ ਜ਼ਿਆਦਾ ਕੰਮ ਕਰਦੀਆਂ। ਤੁਹਾਡੀ ਗੁੱਡੀ ਨੇ ਆਉਣਾ, ਤੁਸੀਂ ਵੀ ਇਹਨੂੰ ਕੋਈ ਧੀਆਂ ਤੇ ਘਰ ਆ ਕੇ ਆਪਣੇ ਪੇਕਿਆਂ ਦੇ ਉਹਨਾਂ ਦੇ ਤੇ ਪੈਰ ਪੁੰਜੇ ਨਹੀਂ ਲੱਗਦੇ ਹੁੰਦੇ, ਕੰਮ ਕਰਨ ਨੂੰ ਕੀ ਉੱਥੇ ਵੀ ਕੰਮ ਕਰਨਾ ਹੁੰਦਾ। ਗੁੱਡੀ ਨੂੰ ਮਨਾ ਕੇ ਪਿਆਰ ਨਾਲ ਚਾਰ ਦਿਨ ਹੋਰ ਕੋਈ ਇੱਥੇ ਕੰਮ ਕਰਾ ਲਿਓ, ਕੋਈ ਫਰਕ ਨਹੀਂ ਪੈਂਦਾ ਇਹਨਾਂ ਗੱਲਾਂ ਦੇ ਵਿੱਚ।
ਜੇ ਫਿਰ ਵੀ ਗੁੱਡੀ ਕੰਮ ਕਰਨ ਨੂੰ ਨਾ ਮੰਨੇ ਤਾਂ ਤੁਸੀਂ ਆਪ ਰੋਟੀ ਪਕਾ ਲਿਓ ਦੋ ਦਿਨ, ਤੁਸੀਂ ਕਿਹੜਾ ਰੋਟੀ ਪਕਾਉਣੀ ਭੁੱਲ ਗਏ ਹੋ?
ਹਾਂ, ਏਦਾਂ ਹੀ ਤੁਹਾਡੀ ਧੀ ਬੋਲਦੀ ਆ, ਉਦਾਂ ਹੀ ਤੁਸੀਂ ਆ ਕੇ ਲੱਗ ਗਏ ਮੈਨੂੰ ਕਹਿਣ। ਮੈਂ ਹੁਣ ਗਾਂ ਗਾਂ ਰੋਟੀਆਂ ਹੀ ਪਕਾਉਂਗੀ, ਇਹਨੂੰ ਸਿਖਾ ਕੇ ਭੇਜ ਦਿਓ ਵੀ ਮੈਂ ਹੀ ਖਵਾ ਦਿਆ ਕਰੂੰ ਇਹਨੂੰ ਪਕਾ ਕੇ, ਇਹ ਨਾ ਕਰੇ ਕੋਈ ਕੰਮ। ਹੁਣ ਤੁਸੀਂ ਰੋਟੀ ਪਕਾਉਣ ਨੂੰ ਕਹਿੰਦੇ ਹੋ, ਕੱਲ ਨੂੰ ਤੁਸੀਂ ਕਹੋਗੇ ਵੀ ਆਪਦੀ ਸੱਸ ਨੂੰ ਤੂੰ ਢਾਬਾ ਖੋਲ ਦੇ, ਮੈਂ ਤਾਂ ਰਹਿ ਗਈ ਫਿਰ ਰੋਟੀਆਂ ਪਕਾਉਣ ਜੋਗੀ ਹੋਈ। ਹਾਂ, ਮੈਨੂੰ ਤਾਂ ਅੱਜ ਪਤਾ ਲੱਗਿਆ ਵੀ ਇਹਦੀ ਐਡੀ ਲੰਬੀ ਜ਼ਬਾਨ ਕਿਉਂ ਆ। ਜਦ ਮਾਂ ਦੀ ਗਿੱਠ ਜਵਾਨ ਆ, ਧੀ ਦੀ ਤਾਂ ਆਪੇ ਦੋ ਗਿੱਠ ਦੀ ਹੋਣੀ ਆ।
ਭੈਣ ਜੀ, ਇਹੋ ਜਿਹੇ ਮੌਕੇ ਤੇ ਨਾ ਮਿਹਣੇ ਮਾਰਨ ਵਾਲੀਆਂ ਗੱਲਾਂ ਛੱਡੋ ਪਰੋ। ਉਹ ਧੀਆਂ ਧਿਆਣੀਆਂ ਨੂੰ ਸਾਲ ਦੇ ਵਿੱਚ ਆ ਹੋਈ ਦੋ ਚਾਰ ਛੁੱਟੀਆਂ ਜਿਹੜੀਆਂ ਹੁੰਦੀਆਂ, ਉਹਨਾਂ ਨੂੰ ਖੁਸ਼ੀ ਖੁਸ਼ੀ ਤੋਰੀਦਾ ਹੁੰਦਾ, ਉਹ ਵੀ ਜਾ ਕੇ ਪੇਕੇ। ਗੱਲ ਸੁਣੋ, ਸਾਡੀ ਧੀ ਹੈ, ਇਹਨੇ ਸਾਡੇ ਕੋਲ ਸਾਰਾ ਉੱਨੀ ਵੀਹ ਸਾਲ ਕੱਢੇ ਹੈ, ਸਾਡਾ ਦਿਲ ਨਹੀਂ ਕਰਦਾ ਆਪਣੀ ਧੀ ਨੂੰ ਮਿਲਣ ਵਾਸਤੇ? ਕੋਈ ਗੱਲ ਨਹੀਂ, ਜਿੱਦਾਂ ਤੁਹਾਡੀ ਧੀ ਨੇ ਆਉਣਾ, ਸਾਡੀ ਧੀ ਨੇ ਵੀ ਉਦਾਂ ਹੀ ਜਾਣਾ। ਅਸੀਂ ਬੜੇ ਬਸ ਪੰਦਰਾਂ ਵੀਹ ਦਿਨਾਂ ਬਾਅਦ ਅਸੀਂ ਆਪੇ ਹੀ ਛੱਡ ਜਾਣਾ, ਚਿੰਤਾ ਨਾ ਕਰੋ ਤੁਸੀਂ।
ਜੇ ਤੁਸੀਂ ਜ਼ਿਆਦਾ ਹੀ ਖਹਿੜੇ ਪੈਂਦੇ ਹੋ ਨਾ, ਤਾਂ ਮੇਰੀ ਗੁੱਡੀ ਛੁੱਟੀਆਂ ਕੱਟ ਕੇ ਚਲੀ ਜਾਊਗੀ ਨਾ, ਉਦੋਂ ਤੁਸੀਂ ਆ ਕੇ ਇਹਨੂੰ ਲੈ ਜਿਓ।
ਲੈ ਮੰਮੀ, ਆਹ ਕੀ ਗੱਲ ਹੋਈ? ਦੀਦੀ ਨੇ ਤਾਂ ਪੂਰਾ ਇੱਕ ਮਹੀਨਾ ਰਹਿਣਾ ਆ, ਇੱਕ ਮਹੀਨੇ ਬਾਅਦ ਤਾਂ ਸਰਗਮ ਦੀ ਛੁੱਟੀਆਂ ਖਤਮ ਹੋ ਜਾਣੀਆਂ, ਫਿਰ ਮੈਂ ਕਿੱਥੇ ਜਾਊਂਗੀ?
ਭੈਣ ਜੀ, ਹੱਥ ਜੋੜ ਕੇ ਬੇਨਤੀ ਆ, ਹੁਣ ਤੁਸੀਂ ਨੰਨਾ ਨਾ ਪਾਓ, ਇਹਨੂੰ ਭੇਜ ਦਿਓ ਸਾਡੇ ਨਾਲ।
ਓ ਬੇਬੇ, ਉਹ ਛੱਡ ਖਹਿੜਾ, ਤੂੰ ਵੀ ਕਾਹਨੂੰ ਐਵੇਂ ਜਵਾਕਾਂ ਵਾਂਗੂ ਜਿੱਦ 'ਚ ਪੈ ਗਈ। ਜਿਵੇਂ ਆਪਾਂ ਨੂੰ ਆਪਦੀ ਧੀ ਦਾ ਆਉਣ ਦਾ ਚਾਅ ਨਾ ਵੀ ਪੇਕੇ ਆਵੇ ਤੇ ਸਾਡੇ ਨਾਲ ਹੱਸਦੀ ਖੇਡਦੀ ਕੋਈ ਦਿਨ ਬਿਤਾਵੇ, ਉਹ ਇਦਾਂ ਇਹਦੇ ਮਾਪਿਆਂ ਨੂੰ ਵੀ ਚਾਅ, ਸਾਰੇ ਹੀ ਮਾਪਿਆਂ ਨੂੰ ਚਾਅ ਹੁੰਦੀ ਆ ਛੁੱਟੀਆਂ ਦੇ ਵਿੱਚ। ਅਦਰਵਾਈਜ਼ ਕਿੱਥੇ ਘਰ ਦੀਆਂ ਨੂੰਹਾਂ ਨੂੰ ਪੇਕੇ ਜਾਣ ਦੀ ਵਿਹਲ ਮਿਲਦੀ ਆ? ਘਰ ਦੀਆਂ ਜ਼ਿੰਮੇਵਾਰੀਆਂ ਇੰਨੀਆਂ ਹੁੰਦੀਆਂ ਨੇ। ਓਏ ਆਹੀ ਚਾਰ ਕੁ ਦਿਨ ਹੁੰਦੇ ਆ ਜਦੋਂ ਉਹਨਾਂ ਨੇ ਵੀ ਸੁੱਖ ਦਾ ਸਾਹ ਲੈਣਾ ਹੁੰਦਾ, ਉਹਦਾ ਢਿੱਡ ਫੋਲਣਾ ਹੁੰਦਾ, ਦਿਲ ਦੀਆਂ ਗੱਲਾਂ ਕਰਨੀਆਂ ਹੁੰਦੀਆਂ ਨੇ। ਕਿਉਂਕਿ ਇੱਕ ਪੇਕੇ ਮਾਂ-ਬਾਪ ਆਪਦੇ ਗਿਲੇ ਸ਼ਿਕਵੇ, ਘਰ ਦੀਆਂ ਜੋ ਵੀ ਗੱਲਬਾਤ ਉਹ ਧੀ ਨਾਲ ਕਰਕੇ ਨਾ ਬੜਾ ਹਲਕਾ ਜਿਹਾ ਮਹਿਸੂਸ ਕਰਦੇ ਨੇ। ਤੇ ਧੀਆਂ ਵੀ ਚਾਹੇ ਆਪਦੇ ਸਹੁਰੇ ਘਰ ਲੱਖ ਖੁਸ਼ ਹੋਣ, ਹੱਸਦੀਆਂ ਵਸਦੀਆਂ ਹੋਣ, ਪਰ ਜਿਹੜਾ ਸਕੂਨ ਮਿਲਦਾ ਨਾ ਉਹਨਾਂ ਨੂੰ ਪੇਕੇ ਜਾ ਕੇ ਹੀ ਮਿਲਦਾ ਆ। ਜਿੱਦ ਛੱਡ ਹੁਣ ਤੂੰ, ਜਿੱਦਾਂ ਤੂੰ ਉਡੀਕਦੀ ਆ ਨਾ ਆਪਦੀ ਧੀ ਨੂੰ, ਉਹ ਏਦਾਂ ਇਹਦੇ ਮਾਂ-ਬਾਪ, ਇਹਦੇ ਭਰਾ ਭਰਜਾਈ ਵੀ ਇਹਨੂੰ ਏਦਾਂ ਹੀ ਉਡੀਕਦੇ ਆ ਪੇਕੇ। ਹੱਸਦੀ ਵਸਦੀ ਭੇਜ ਦੇ ਹੁਣ ਤੂੰ, ਐਵੇਂ ਕਲੇਸ਼ ਨਾ ਕਰ, ਠੀਕ ਹੈ ਬੇਬੇ? ਬਸ ਠੀਕ ਹੈ ਜੀ, ਤੁਸੀਂ ਹਫਤਾ ਦਸ ਦਿਨ ਲਾਓ ਤੇ ਉਦੋਂ ਬਾਅਦ ਫਿਰ ਨਾ ਤੁਸੀਂ ਛੱਡ ਦਿਓ ਪਲੀਜ਼, ਠੀਕ ਹੈ ਨਾ? ਹਾਂ ਹਾਂ ਠੀਕ ਹੈ ਬੇਬੇ, ਲੈ ਲੈ, ਖੁਸ਼ ਹੈ। ਹਾਂ ਹਾਂ, ਉਹ ਤੁਸੀਂ ਫਿਕਰ ਨਾ ਕਰੋ।
ਕਿਉਂ ਭੈਣ ਜੀ?
ਚੱਲ ਬਈ ਟੀਨਾ, ਪਾ ਉਹਦਾ ਸਮਾਨ ਬੈਗ ਜਾ, ਦੋ ਕੱਪੜੇ ਵਾਧੀ ਪਾ ਲਈ, ਪਤਾ ਨਹੀਂ ਹੁੰਦਾ ਮੂਡ ਦਾ ਆ। ਤੇਰੀ ਮੰਮੀ ਨੇ ਕੋਈ ਦਿਨ ਤਿਉਹਾਰ ਰੱਖ ਲੈਣਾ ਵੀ ਚੱਲ ਆਪਾਂ ਇੱਧਰ ਮੱਥਾ ਟੇਕ ਆਵਾਂਗੇ, ਇੱਧਰ ਘੁੰਮ ਆਵਾਂਗੇ।